ਕਿਹੜੀ ਕਬੂਤਰੀ ਕੱਲੀ ਰਹਿ ਗਈ ਆ ਬਾਈ?
ਨਾ, ਤਿੰਨ ਫਿਰਦੇ ਨੇ।
ਨਾ, ਕੱਲੀ ਕਿਹੜੀ ਆ? ਦੋ ਕਿਹੜੇ ਨੇ?
ਇੱਕ ਤਾਂ ਭਲਵਾਨ ਹੱਲਾ ਫਿਰਦਾ, ਇੱਕ ਫਿਰਦੀ ਆ ਰਾਜੂ ਛੰਨਾ, ਇੱਕ ਫਰੀਦਪੁਰ ਵਾਲਿਆਂ ਦੀ, ਉਹ ਜਾ ਕੇ ਜਦੇ ਮੁੜਦੀ ਆ।
ਫਰੀਦਪੁਰ ਵਾਲੇ ਕੱਲੇ ਨੇ ਐ?
ਹਾਂ, ਫਰੀਦਪੁਰ ਵਾਲੇ ਇਕੱਲੇ ਨੂੰ ਨਾ, ਮੈਨੂੰ ਲੱਗਦਾ ਦੋਹਾਂ ਦੀ ਹੋਈ ਹੋਈ ਆ।
ਅੱਛਾ।
ਦੇਖੋ ਫਿਰ ਬਾਕੀ ਕੀ ਬਣਦਾ।
ਲਓ ਵੀ ਦੋਸਤੋ, ਦੇਖੋ ਕੀ ਬਣਦਾ। ਦਿਖਾਉਂਦੇ ਆ ਤੁਹਾਨੂੰ ਕਬੂਤਰੀ ਫਿਰ। ਆਹ ਆਉਂਦੀ ਆ। ਹਾਂ,
ਕਰ ਲਓ ਫਿਰ ਹੁਣ ਇੱਕ ਆਪਣਾ ਯਾਰ।
ਆਹ ਆਉਂਦੀ ਆ ਬਈ ਕਬੂਤਰੀ ਦੇ, ਫਰੀਦਪੁਰ ਵਾਲਿਆਂ ਦੀ ਕਬੂਤਰੀ। ਲੈ ਵੀ ਸਾਂਝੀ ਹੋ ਗਈ ਤਿੰਨਾਂ ਦੇ ਵਿੱਚ।
ਵਧੀਆ ਯਾਰ।
ਕੀ ਬਣਿਆ?
ਤਿੰਨ ਚ ਹੋ ਗਈਆਂ ਜੀ।
ਤਿੰਨ ਚ ਬਾਜੀ ਹੋ ਗਈ ਬਾਈ।
ਨਾਮ ਇਹਦਾ ਕੀ ਆ ਫਰਿੱਜ?
ਨਾਮ ਕੂਲਰ ਤੇ ਦੋ ਕੱਪ ਨੇ।
ਪੈਰਾਂ ਤੇ ਦੇਣੇ ਨੇ?
ਹਾਂ ਜੀ।